ਹਾਂਜੀ, ਕੀ ਮਾਮਲਾ ਹੈ? ਕਿ ਕੀ ਨਾਮ ਹੈ ਤੁਹਾਡਾ ਜਿਹੜਾ ਅੱਜ ਤੁਸੀਂ ਥਾਣੇ ਪਹੁੰਚੇ ਹੋ? ਕੀ ਮਾਮਲਾ ਕੀ ਹੈ?
ਮੇਰਾ ਨਾਮ ਰੇਨੂ ਹੈ ਤੇ ਅਸੀਂ ਤਾਂ ਸੋਏ ਹੋਏ ਸੀ, ਸਾਨੂੰ ਤਾਂ ਕੁਝ ਪਤਾ ਹੀ ਨਹੀਂ, ਨਾ ਕੋਈ ਲੜਾਈ, ਨਾ ਕੋਈ ਲੈਣਾ ਨਾ ਦੇਣਾ।
ਕਿਹੜੇ ਮਹੱਲੇ ਦਾ ਵਾਕਿਆ ਹੈ ਜੀ?
ਹੈ।
ਮਹੱਲਾ ਕਿਹੜਾ ਜੀ?
ਰਾਧਾ ਸੁਆਮੀ।
ਕਿੱਥੇ ਪੈਂਦਾ ਮਹੱਲਾ, ਕਿਹੜੀ ਏਰੀਆ ਪੈਂਦਾ ਹੈ?
ਮਿਹਰਬਾਨ।
ਠੀਕ ਹੈ।
ਕੀ ਹੋਇਆ ਕੀ ਹੈ ਜੀ?
ਇਹ ਤਾਂ ਸਾਨੂੰ ਵੀ ਨਹੀਂ ਪਤਾ, वो तो बेमतलब के ਸਾਡੇ ਨਾਲ बैर लेता। ईंट पत्थर किसी ने चलाए, वो तो मेरे गली, मेरे छत पे भी ईंट चलाए उन्होंने, बहुत सारे ईंट चलाए। कहते हैं इन इनके घर से ईंट आई। ਸਾਡੇ घर कितनी दूरी पे है और उनकी घर कितनी दूरी पे। वो बुजुर्ग आदमी है, वो भला उतनी दूर पे ईंट चला सकता? आप लोग को मैं ये कहने के है कि आप लोग ये देखें कि ईंट जा सकता ਉੱਥੇ ਤੱਕ, बस।
ਤੇ ਲੜਾਈ ਦੀ ਵਜ੍ਹਾ ਕੀ ਲੱਗਦੀ ਤੁਹਾਨੂੰ?
ਸਾਨੂੰ लड़ाई की कोई वजह ही नहीं, ਸਾਨੂੰ पता ही नहीं भाई। इतनी कहने की गल है, उन्होंने कहा मेरे घर के ने कि भाई बारह बज गया, ਅਸੀਂ काम कार से आए ते आवाज़ ਹੌਲੀ ਕਰ ਲੋ।
ਤੇ ਕੀ ਇਹ ਲੜਾਈ ਦੇ ਵਿੱਚ ਕੋਈ ਸੱਟਾਂ ਵੀ ਲੱਗੀਆਂ ਕਿਸੇ ਦੇ?
ਲੱਗਿਆ, ਮੇਰੇ ਮੁੰਡੇ ਨੂੰ ਲੱਗਿਆ ਸੱਟ। ਇਹ ਉਹ ਚਾਲੀ ਬੰਦੇ ਮੇਰੇ ਘਰ 'ਚ ਵੜ ਰਹੇ, ਇਹ ਮੁੰਡੇ ਨੇ ਜਾਣ ਨਹੀਂ ਦਿੱਤਾ।
ਕੋਈ ਵੀਡੀਓ ਹੋਗੀ ਜਿਹੜੇ ਜਿਹਨੇ ਤੁਹਾਡੇ ਉੱਪਰ ਹਮਲਾ ਕੀਤਾ ਹੋਈ?
ਹੈਗੇ ਵੀਡੀਓ ਹੈਗੀ।
ਦਿਖਾਇਆ, ਵੀਡੀਓ ਦਿਖਾਇਆ।
ਤੇ ਇਹਦੀ ਪੁਲਿਸ ਪ੍ਰਸ਼ਾਸਨ ਨੂੰ ਵੀ ਕੰਪਲੇਂਟ ਕੀਤੀ ਸੀ?
हाँ, इन्होंने सारे ने वो कराए, पर्चा कराए सी वहाँ से सिविल से करवा के तब इन्होंने दिए।
ਦਿਖਾਇਆ ਵੀਡੀਓ।
रिपोर्ट लिखाए, इन्होंने सुनवाई नहीं की ਸਾਡਾ।
ਤੁਹਾਡੇ ਘਰ ਦੇ ਵਿੱਚ ਹਮਲਾ ਹੋ ਰਿਹਾ ਜੀ?
हाँ जी, ਇੱਟ ਵੀ ਬਹੁਤ ਚਲਾਏ ਉਹਨਾਂ ਨੇ।
ਤੇ ਹੁਣ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕੀ ਕਰਦੇ, ਜੇ ਸਾਡੇ ਜਿਤਨੀ ਨੁਕਸਾਨ ਹੋਈ ਹੈ, ਬੰਦੇ ਨੂੰ ਭਾਗ ਦੌੜ ਸਾਰੇ ਉਹਨਾਂ ਨੇ ਸਿਰ ਫਟਿਆ, ਜੋ ਮੋਢੇ ਟੂਟੀ ਹੈ, ਸਾਡਾ ਭਰਪਾਈ ਕਰੇ।
ਤੇ ਕਿੰਨੇ ਕ ਬੰਦੇ ਹੋਣਗੇ ਜਿਨ੍ਹਾਂ ਨੇ ਤੁਹਾਡੇ ਨਾਲ ਮਾਰ ਕੁੱਟ ਕੀਤੀ ਹੈ?
ਮਾਰ ਕੁੱਟ ਉਹਨਾਂ ਨੇ ਪੈਂਤੀ ਬੰਦੇ ਸੀਗਾ।
ਹਾਂਜੀ, ਕੀ ਨਾਮ ਹੈ ਜੀ ਤੇ ਕਿਹੜਾ ਕੀ ਮਾਮਲਾ ਹੈਗਾ ਜਿਹੜਾ ਤੁਸੀਂ ਅੱਜ ਥਾਣੇ ਪਹੁੰਚੇ ਹੋ?
ਜੋ ਮੇਰਾ ਨਾਮ ਜੋਨੀ ਹੈ ਜੀ, ਠੀਕ ਹੈ ਜੀ। ਮੈਂ ਆਪਣੇ ਭਰਾ ਦੇ ਨਾਲ ਆਇਆ ਸੀ, ਭਰਾ ਦੇ ਘਰੇ ਆਇਆ ਸੀ ਆਪਣੇ, ਮੇਰੇ ਮਾਮੇ ਦਾ ਮੁੰਡਾ ਆਇਆ ਹੋਇਆ ਸੀ, ਮੈਂ ਉਹਨੂੰ ਮਿਲਣ ਆਇਆ ਸੀ, ਠੀਕ ਆ। ਤੇ ਰਾਤੀ ਮੈਂ ਕੰਮ ਤੋਂ ਆਇਆ, ਸਿੱਧਾ ਉਹਦੇ ਮਿਲਣ ਗਿਆ ਮੈਂ ਉਹਨੂੰ। ਤੇ ਮੈਂ ਮਿਲ ਮੁਲ ਕੇ ਮੈਂ ਬਾਹਰੋਂ ਸਾਢੇ ਗਿਆਰਾਂ ਪੌਣੇ ਬਾਰਾਂ ਮੈਂ ਨਿਕਲਣ ਲੱਗਾ, ਬਾਰਾਂ ਦੇ ਵਿੱਚ ਵਿੱਚ, ਤੇ ਉੱਧਰੋਂ ਮੇਰੇ ਭਰਾ ਦਾ ਫੋਨ ਆ ਗਿਆ। ਮੈਨੂੰ ਕਹਿੰਦਾ ਇੱਧਰ ਆਈ ਆ, ਮੁੰਡੇ ਕੁੱਟਣ ਫਿਰਦੇ ਮੇਰੇ ਡੈਡੀ ਨੂੰ। ਮੈਂ ਗਲੀ ਚਲ ਗਿਆ ਤੇ ਮੈਂ ਗੇਟ ਦੇ ਮੂਹਰੇ ਪਹੁੰਚਿਆ ਹੀ ਆ ਤੇ ਉਹ ਤੀਹ ਪੈਂਤੀ ਮੁੰਡੇ ਆਏ। ਕਹਿੰਦਾ ਯਾਰ ਤੂੰ, ਮੈਂ ਕਿਹਾ ਅੰਦਰ ਕਿਉਂ ਵੜਨ ਲੱਗਾ, ਕੀ ਹੋਇਆ, ਮੇਰਾ ਹੀ ਘਰ ਆ, ਦੱਸੋ। ਕਹਿੰਦਾ ਇੱਟ ਵੱਜੀ ਆ। ਮੈਂ ਕਿਹਾ ਇੱਟ ਉੱਟ ਕੋਈ ਨਹੀਂ ਵੱਜੀ ਭਰਾ, ਮੈਂ ਪੁੱਛ ਲੈਂਦਾ, ਇੱਟ ਵੱਜੀ ਦੱਸਦੀ। ਤੇ ਉਹਨੇ ਆ ਕੇ ਸਿੱਧੇ ਮੈਨੂੰ ਪੈਣ ਲੱਗ ਗਏ, ਮੇਰਾ ਸਿਰ ਪਾੜਤਾ ਉਹਨਾਂ ਨੇ ਜੀ। ਪੈਂਤੀ ਪੈਂਤੀ ਤੀਹ ਮੁੰਡੇ ਸੀ, ਮੈਂ ਸਾਰਿਆਂ ਦਾ ਤੇਜ਼ ਸਿਰ ਪਾੜਤਾ। ਆਹ ਦੇਖੋ ਫੋਟੋ।
ਤੇ ਲੜਾਈ ਦੀ ਵਜ੍ਹਾ ਕੀ ਲੱਗਦੀ ਤੁਹਾਨੂੰ?
ਪਤਾ ਨਹੀਂ ਇਹ ਲੜਾਈ ਕੀ ਚੀਜ਼ ਹੈ ਜੀ। ਨਾ ਉਹਨੂੰ ਅਸੀਂ ਬੁਲਾਉਂਦੇ ਹਾਂ, ਨਾ ਅਸੀਂ ਉਹਨੂੰ ਬੁਲਾਈਦਾ ਆ, ਨਾ ਅਸੀਂ ਉਹਨੂੰ ਜਾਈਦਾ ਉਹਨਾਂ ਕੋਲ।
ਤੇ ਤੁਸੀਂ ਪੁਲਿਸ ਕੰਪਲੇਂਟ ਦਿੱਤੀ ਹੈ?
ਹਾਂਜੀ, ਦਿੱਤੀ ਹੈ ਜੀ।
ਤੇ ਕਿੰਨੇ ਦਿਨ ਪਹਿਲਾਂ ਦੀ ਇਹ ਲੜਾਈ ਹੋਈ ਸੀ?
ਇਹ ਦਸ ਦਿਨ ਪਹਿਲਾਂ ਜੀ।
ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ?
ਕੁਛ ਨਹੀਂ ਕੀਤਾ ਜੀ, ਕਹਿੰਦੇ ਫੋਨ ਕਰਾਂਗੇ, ਅੱਜ ਤੱਕ ਫੋਨ ਨਹੀਂ ਆਇਆ।
ਨਾਮ ਹੈ ਤੇ ਕਿਹੜੇ ਮਹੱਲੇ ਦਾ ਵਾਕਿਆ ਹੈਗਾ ਵੀ ਤੁਸੀਂ ਅੱਜ
ਮੇਰਾ ਨਾਮ ਭਾਜੀ ਰੋਹਿਤ ਸਿੰਘ ਆ। ਮਿਹਰਬਾਨ ਦੇ ਅਸੀਂ ਰਹਿਣ ਵਾਲੇ ਆ, ਰਾਧਾ ਸੁਆਮੀ ਕਲੋਨੀ। ਉੱਥੇ ਨਾ ਸਾਡੇ ਘਰ ਦੇ ਬੈਕ ਸਾਈਡ ਮੁੰਡਿਆਂ ਦਾ ਬਰਥਡੇ ਸੀਗਾ ਤੇ ਅਸੀਂ ਵੀ ਆਪਣਾ ਥੱਲੇ ਬੈਠੇ ਹੋਏ ਸੀਗੇ ਤੇ ਇਹਦੇ ਡੈਡੀ ਨੇ ਉੱਪਰੋਂ ਉਹਨਾਂ ਨੂੰ ਇੰਨੇ ਕਿਹਾ ਵੀ ਅਸੀਂ ਥੱਕੇ ਹਾਰੇ ਆਏ ਆ, ਵੀ ਥੋੜ੍ਹੀ ਜਿਹੀ ਆਵਾਜ਼ ਤੁਸੀਂ ਘੱਟ ਕਰ ਲਓ, ਆਪਣਾ ਖਾਣਾ ਪੀਣਾ ਜੋ ਹੈਗਾ ਤੁਸੀਂ ਕਰੀ ਜਾਓ। ਤੇ ਉਹ ਇੰਨੀ ਗੱਲ ਉਹਨਾਂ ਨਾਲ ਹੋਈ ਆ। ਬਾਅਦ 'ਚ ਅਸੀਂ ਥੋੜ੍ਹੀ ਦੇਰ ਬਾਅਦ ਅਸੀਂ ਬਾਹਰ ਨਿਕਲੇ, ਅਸੀਂ ਜਾਣ ਲੱਗੇ ਸੀਗੇ, ਸਾਨੂੰ ਨਹੀਂ ਸੀ ਪਤਾ ਵੀ ਇੱਦਾਂ ਦਾ ਕੁਝ ਹੈਗਾ। ਉਹ ਇੱਕਦਮ ਉੱਧਰੋਂ ਆਏ, ਮੈਨੂੰ ਇਹਨੇ ਮੁੰਡੇ ਨੇ ਆਵਾਜ਼ ਮਾਰੀ ਵੀ ਆਈ ਆ ਮੁੰਡੇ ਆ ਰਿਹਾ ਵਾ, ਤੇ ਅਸੀਂ ਉੱਧਰੋਂ ਆਏ ਆ, ਉਹ ਜਿੰਨੇ ਸੀਗੇ ਪੈਂਤੀ ਚਾਲੀ ਮੁੰਡੇ, ਉਹਨੇ ਸਿੱਧਾ ਆ ਕੇ ਹਮਲਾ ਕੀਤਾ ਵਾ। ਇੱਕ ਮੁੰਡਾ ਸੀਗਾ ਜੀ ਉਹਨਾਂ ਦੇ ਵਿੱਚੋਂ, ਉਹਨੇ ਮੇਰੇ ਪਰਨੇ ਨੂੰ ਹੱਥ ਮਾਰਿਆ ਸੀਗਾ ਤੇ ਮੇਰੇ ਗਲੇ ਦੇ ਵਿੱਚ ਚੈਨ ਸੀਗੀ, ਮੇਰੀ ਚੈਨ ਸੀਗੀ ਮੈਂ ਪਾਈ ਹੋਈ, ਪੰਜ ਤੋਲੇ ਦੀ ਮੇਰੀ ਚੈਨ ਸੀਗੀ ਚਾਂਦੀ ਦੀ, ਉਹ ਲੈ ਗਿਆ ਵਾ ਉਹ।
ਤੇ ਕੀ ਲੜਾਈ ਕੀ ਦੀ ਵਜ੍ਹਾ ਕੀ ਸੀਗੀ?
ਲੜਾਈ ਦੀ ਵਜ੍ਹਾ ਭਾਜੀ ਕੋਈ ਨਹੀਂ, ਪਹਿਲੋਂ ਆਪਾਂ ਨਾ ਉਹਨਾਂ ਨੂੰ ਬੁਲਾਈਏ ਨਾ ਚਲਾਈਏ, ਕੋਈ ਉਹਨਾਂ ਦਾ ਇਹ ਨਹੀਂ ਸੀਗਾ। ਲੜਾਈ ਦੀ ਵਜ੍ਹਾ ਬਸ ਪੁਰਾਣੀ ਭਾਜੀ, ਉਹਨਾਂ ਨੂੰ ਕਦੇ ਬੁਲਾਇਆ ਹੀ ਨਹੀਂ, ਪੁਰਾਣੀ ਕੋਈ
ਕੋਈ ਪੁਰਾਣੀ ਪੁਰਾਣੀ ਰੰਜਿਸ਼ ਹੋਵੇ ਕੋਈ?
ਉਹਨਾਂ ਨੇ ਕੋਈ ਨਸ਼ਾ ਵਗੈਰਾ ਵੀ ਕੀਤਾ ਹੈ?
ਰੰਜਿਸ਼।
हाँ, ਸਾਰੇ ਨੇ।
ਨਸ਼ਾ ਭਾਜੀ ਡਰਿੰਕ ਕੀਤੀ ਹੋਈ ਸੀਗੀ ਸਾਰਿਆਂ ਨੇ, ਬਰਥਡੇ ਪਾਰਟੀ ਦੇ ਉੱਤੇ ਸੀਗੇ ਤਾਂ ਡਰਿੰਕ ਨਾਰਮਲ ਜੀ ਗੱਲ ਕੀਤੀ ਹੋਈ ਸੀ।
ਔਰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਕੰਪਲੇਂਟ ਕੀਤੀ ਹੋਈ ਭਾਜੀ।
ਕਿੰਨੇ ਦਿਨ ਹੋ ਗਏ ਕੰਪਲੀਟ ਕੀਤੀ ਨੂੰ ਅੱਜ?
ਕੰਪਲੇਂਟ ਕੀਤੀ ਨੂੰ ਭਾਜੀ ਇਹ ਦਸ ਦਿਨ ਹੋ ਗਏ ਆ,
ਤੇ ਤੁਹਾਨੂੰ ਕੋਈ ਫੋਨ ਆਇਆ ਥਾਣੇ ਤੋਂ?
ਕੋਈ ਫੋਨ ਨਹੀਂ ਆਇਆ ਭਾਜੀ।
ਤੁਸੀਂ ਐਸਐਚਓ ਸਾਹਿਬ ਨੂੰ ਮਿਲੇ ਹੁਣ?
ਨਹੀਂ ਭਾਜੀ, ਉਹਨਾਂ ਨੂੰ ਨਹੀਂ ਮਿਲੇ, ਸਾਨੂੰ ਕੋਈ ਕਾਲ ਹੀ ਨਹੀਂ ਆਈ, ਨਾ ਸਾਡੇ ਤੋਂ ਕੋਈ ਪੁੱਛਿਆ ਤਾਂ ਅੱਛਾ, ਕੁਛ ਵੀ ਨਹੀਂ ਹੋਇਆ ਭਾਜੀ।
ਤੇ ਕੀ ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਮੰਗ ਭਾਜੀ ਇਹੀ ਆ, ਇਨਸਾਫ ਦੇਣਾ ਚਾਹੀਦਾ, ਜੋ ਇਹਨਾਂ ਦਾ ਨੁਕਸਾਨ ਹੈਗਾ ਉਹ ਭਰਪਾਈ ਕਰਨ ਤੇ ਇਨਸਾਫ ਮਿਲੇ ਸਾਨੂੰ ਬਸ, ਹੋਰ ਕੋਈ ਨਹੀਂ।
ਆਹ ਜਿਹੜਾ ਤੁਸੀਂ ਅੱਜ ਥਾਣੇ ਪਹੁੰਚੇ ਹੋ ਤੇ ਮੀਡੀਆ ਨੂੰ ਅੱਜ ਬੁਲਾਇਆ ਤੇ ਕੀ ਕਰ ਕੀ ਕਰ
ਜੀ, ਸਾਡੇ ਘਰ ਦੇ ਪਿੱਛੇ ਹੋਈ ਪਾਰਟੀ ਸੀਗੀ ਤੇ ਉਹਨਾਂ ਨੂੰ ਕੋਠੇ ਤੋਂ ਇਹੀ ਕਿਹਾ ਸੀਗਾ ਜੀ ਕਿ ਆਵਾਜ਼ ਘੱਟ ਕਰ ਲਓ, ਤੇ ਉਹ ਪੱਚੀ ਤੀਹ ਜਣੇ ਆ ਕੇ ਘਰੇ ਆ ਕੇ ਕੁੱਟਮਾਰ ਕੀਤੀ ਉਹਨਾਂ ਨੇ। ਤੇ ਅਸੀਂ ਥਾਣੇ ਰਿਪੋਰਟ ਅਠਾਰਾਂ ਸਤਾਰਾਂ ਤਰੀਕ ਨੂੰ ਲਿਖਾਈ, ਅਠਾਰਾਂ ਤਰੀਕ ਨੂੰ, ਤੇ ਹਾਲੇ ਤੱਕ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਤੇ ਤੁਹਾਡੇ ਕੋਈ ਸੱਟਾਂ ਵੀ ਲੱਗੀਆਂ ਨੇ?
ਜੀ, ਆਹ ਮੇਰਾ ਮੋਢਾ ਹਿੱਲਿਆ ਆ, ਲੱਥ ਗਿਆ ਜੀ, ਤੇ ਆਹ ਮੁੰਡਾ ਪਿੱਛੇ ਗਿਆ ਹੈਗਾ ਆ, ਇਹਦਾ ਸਿਰ ਫਟਿਆ ਸੀ।
ਸਿਵਲ ਹਸਪੀਟਲ ਕਰਵਾਈ ਸੀ ਤੁਸੀਂ?
ਆਹੋ, ਟਾਂਕੇ ਆਈ।
ਹਾਂਜੀ,
ਅੱਛਾ ਜੀ, ਐਲ ਐਮ ਆਰ ਕਟਾਈ ਸੀਗੀ ਤੇ
ਵੀਡੀਓ ਦਿਖਾ ਦੇ।
ਕਟਾਈ ਸੀ ਜੀ।
ਥਾਣੇ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਤੇ ਕਿੰਨੇ ਕੁ ਮੁੰਡੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਉੱਪਰ?
ਨਹੀਂ ਜੀ, ਹਲੇ ਤੱਕ ਕੋਈ। ਉਹ ਪੱਚੀ ਤੀਹ ਜਣੇ ਸੀਗੇ।
ਚਾ ਚਾਲੀ ਚਾਲੀ ਮੁੰਡੇ ਸੀਗਾ।
ਤੇ ਤੁਸੀਂ ਕਿੰਨੇ ਜਣੇ ਘਰੇ?
ਅਸੀਂ ਚਾਰ ਜਣੇ।
ਮੈਂ ਕੋਈ ਜਣੇ ਨੇ ਸਾਰੇ,
ਕੀ ਵਜ੍ਹਾ ਵਜ੍ਹਾ ਕੀ ਸੀਗੀ ਜਿਹੜਾ ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਸਾਨੂੰ ਕੋਈ ਪਤਾ ਹੀ ਨਹੀਂ।
ਇੱਕ ਮਿੰਟ ਮਾਤਾ, ਕੀ ਵ-
ਇੱਕ ਮਿੰਟ, ਉਹਨਾਂ ਬਸ ਵਜ੍ਹਾ ਇਹੀ ਸੀ, ਮੇਰੇ ਡੈਡੀ ਨੇ ਇੰਨਾ ਹੀ ਕਿਹਾ ਸੀ ਕਿ ਰਾਤ ਦੇ ਬਾਰਾਂ ਵੱਜ ਗਿਆ, ਤੁਸੀਂ ਆਪਣਾ ਇੰਜੋਏ ਕਰ ਲਓ, ਆਵਾਜ਼ ਹੌਲੀ ਕਰ ਲਓ, ਅਸੀਂ ਕੰਮਾਂ ਕਾਰਾਂ ਤੋਂ ਆਏ ਆ। ਬਸ ਇੰਨੀ ਗੱਲ ਹੋਈ ਸੀ ਤੇ
ਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਕੁਛ ਵੀ ਨਹੀਂ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਉਹੀ ਕਰਦੇ ਹਾਂ ਜੀ, ਸਾਡੇ ਜਿਹੜੀਆਂ ਸੱਟਾਂ ਲੱਗੀਆਂ ਉਹਦਾ ਇਲਾਜ ਕਰਾਉਣ ਸਾਡਾ।
ਠੀਕ।
ਕੀ ਗੱਲ ਵਾ ਕੀ ਅੱਜ ਥਾਣੇ ਪਹੁੰਚੇ, ਕੀ ਮਸਲਾ ਕੀ ਹੈ?
ਜੀ, ਸਾਡੇ ਘਰ ਦੇ ਪਿੱਛੇ ਨਾ ਮੁੰਡੇ ਬਰਥਡੇ ਪਾਰਟੀ ਕਰ ਰਹੇ ਸੀ ਤੇ ਮੇਰੇ ਡੈਡੀ ਨੇ ਇਹੀ ਕਿਹਾ ਉਹਨਾਂ ਨੂੰ ਕਿ ਰਾਤ ਦੇ ਬਾਰਾਂ ਵੱਜ ਗਏ, ਆਵਾਜ਼ ਘੱਟ ਕਰ ਲਓ, ਤੇ ਉੱਤੋਂ ਉਹਨਾਂ ਨੇ ਉਹਨਾਂ ਨੇ ਗਾਲਾਂ ਕੱਢੀਆਂ ਤੇ ਇੰਨੀ ਗੱਲ ਹੋਈ ਤੇ ਮੇਰੇ ਡੈਡੀ ਸੋ ਗਿਆ ਦੁਬਾਰਾ ਜਾ ਕੇ।